ਛੋਟਾ ਭਰਾ ਬੈਠਾ ਸੀ, ਚੰਡੀਗੜ੍ਹ ਜਾ ਰਹੇ ਸੀ। ਸਮਰਾਲੇ ਤੋਂ ਤੇਰਾਂ ਕਿਲੋਮੀਟਰ ਅੰਦਰ ਸਕੂਲ ਗੋਸਲਾ ਬੱਚੀਆਂ ਦਾ, ਜਿੱਥੇ ਦਾ ਪ੍ਰਿੰਸੀਪਲ ਉਦਮੀ ਹੈ, ਯੈਲੋ ਬੱਸਾਂ ਲਾਈਆਂ ਉਹਨੇ, ਗਵਰਨਮੈਂਟ ਸਕੂਲ। ਉੱਥੇ ਗੱਲ ਕੀਤੀ ਇਕੱਤੀ ਮਈ ਨੂੰ, ਉੱਥੇ ਦੱਸਿਆ ਵੀ ਆਹ ਸਕਾਲਰਸ਼ਿਪ ਨੇ। ਅਸੀਂ ਚੰਡੀਗੜ੍ਹ ਪਹੁੰਚੇ, ਡੇਢ ਘੰਟੇ ਬਾਅਦ ਕਿਸੇ ਪ੍ਰਿੰਸੀਪਲ ਸਾਹਿਬ ਦਾ ਕੰਸਰਨ ਦਾ ਫੋਨ ਆ ਗਿਆ, ਸਰ ਉਹ ਕੀ ਦੱਸ ਕੇ ਗਏ ਹੋ? ਮੈਂ ਕਿਹਾ ਜੀ ਆਹ ਸਕਾਲਰਸ਼ਿਪ ਹੈ। ਅੱਛਾ ਕਿਵੇਂ? ਮੈਂ ਕਿਹਾ ਜੀ ਅਸੀਂ ਮੀਟਿੰਗ 'ਚ ਆ, ਕਿਸੇ ਗੁਰਸਿੱਖ ਪਿਆਰੇ ਨਾਲ, ਕੈਲੀਫੋਰਨੀਆ ਯੂਨੀਵਰਸਿਟੀ ਤੋਂ ਆਏ ਡਾਕਟਰ ਸੁਖਵਿੰਦਰ ਸਿੰਘ ਨਾਲ ਅਸੀਂ ਮੀਟਿੰਗ ਕਰ ਰਹੇ ਸੀ ਐਜੂਕੇਸ਼ਨ ਬਾਰੇ, ਤੇ ਉਹਨਾਂ ਨੂੰ ਕਿਹਾ ਜੀ ਦੋ ਘੰਟੇ ਬਾਅਦ ਫੋਨ ਕਰਿਓ। ਉਹ ਬੱਚੀ ਜਿਹੜੀ ਹੈ ਸਮਰਾਲੇ ਸਕੂਲ ਗਵਰਨਮੈਂਟ ਦੀ ਪੜ੍ਹੀ ਹੋਈ, ਜਿਹਨੇ ਨੜਿੰਨਵੇਂ ਪੁਆਇੰਟ ਚਾਰ ਪਰਸੈਂਟ ਮਾਰਕਸ ਲਏ ਨੇ, ਪਲੀਜ਼ ਧਿਆਨ ਨਾਲ ਸੁਣਿਓ ਸਾਰੇ ਗੱਲ, ਇਹ ਨੜਿੰਨਵੇਂ ਪੁਆਇੰਟ ਚਾਰ ਪਰਸੈਂਟ ਮਾਰਕਸ ਲਏ ਨੇ, ਗਵਰਨਮੈਂਟ ਸਕੂਲ ਦੀ ਪੜ੍ਹੀ ਹੈ, ਪੰਜਾਬ 'ਚ ਤੀਜੇ ਨੰਬਰ ਤੇ ਆਈ ਹੈ। ਉਹਨੂੰ ਇਹ ਨਹੀਂ ਮੈਂ ਪਤਾ ਵੀ ਮੈਂ ਕਰਨਾ ਕਿਵੇਂ ਹੈ ਤੇ ਕਿੱਥੇ ਕਰਨਾ, ਸਾਡੇ ਐਜੂਕੇਸ਼ਨ ਦਾ ਹਾਲ ਹੈ। ਤੇ ਜਦੋਂ ਉਹਨਾਂ ਨੇ ਗੱਲ ਕੀਤੀ, ਮੈਂ ਕਿਹਾ ਜੀ ਸਵੇਰੇ ਇਹਨੂੰ ਸਰਟੀਫਿਕੇਟ ਦੇ ਕੇ ਆ ਮੇਰਾ ਨੰਬਰ ਤੁਹਾਡੇ ਕੋਲ ਆ ਗਿਆ। ਉਹ ਗੁਰਸਮ ਗੁਰਮੁਖ ਪਿਆਰਾ ਐਡਾ ਹੈ ਸਤਿਕਾਰ ਵਾਲਾ, ਜਿਹੜਾ ਪ੍ਰਿੰਸੀਪਲ ਸਾਹਿਬ ਦਾ ਪੀ ਹੈ, ਸੈਕਟਰੀ ਰਮਨਦੀਪ ਸਿੰਘ। ਮੈਂ ਕਿਹਾ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਭੇਜੋ, ਇਹ ਬੱਚੀ ਦੀ ਫ੍ਰੀ ਸੀਟ ਪਈ ਹੈ, ਇਹਨੇ ਫ੍ਰੀ ਚ ਚਾਰ ਸਾਲ ਚ ਇੰਜੀਨੀਅਰਿੰਗ ਕਰਨੀ ਹੈ। ਤੇ ਉਹ ਬੱਚੀ ਦਾਖਲ ਹੋ ਗਈ। ਇੱਕ ਐਗਜ਼ਾਮਪਲ ਹੈ। ਕਿਆ ਸਾਨੂੰ ਸਾਰਿਆਂ ਨੂੰ ਪਤਾ ਹੈ ਪੰਜਾਬ 'ਚ ਬੈਠਿਆਂ ਨੂੰ, ਸਿੱਖਾਂ ਨੂੰ, ਕਿ ਤਕਰੀਬਨ ਪੱਚੀ ਸੌ ਸੀਟਾਂ ਬੀਟੈਕ ਦੀਆਂ ਉਹ ਫ੍ਰੀ ਨੇ ਪੰਜਾਬ ਦੇ ਵਿੱਚ? ਹਰ ਕਾਲਜ ਪੰਜ ਪਰਸੈਂਟ ਸੀਟ ਹੈ ਜਿਹੜੀ ਫ੍ਰੀ ਹੈ। ਜੇ ਚਾਰ ਸੌ ਸੀਟਾਂ ਤੇ ਵੀਹ ਫ੍ਰੀ ਨੇ, ਜਿੱਥੇ ਇੱਕ ਪੈਸਾ ਫੀਸ ਨਹੀਂ ਲੱਗਣੀ, ਬੇਸਿਕ ਸਿਰਫ ਫੰਡ ਦੇਣੇ ਨੇ। ਸੇਮ ਹਾਲਤ ਹੈ ਡਿਪਲੋਮੇ ਦੀ। ਹੋਰ ਤੇ ਹੋਰ ਮੇਰੇ ਇੱਕ ਅਜ਼ੀਜ਼ ਨੇ ਜਿਹਨੇ ਫ੍ਰੀ ਡਿਗਰੀ ਕਰ ਲਈ, ਇੰਦਰਦੀਪ ਨੇ। ਮੈਂ ਕਿਹਾ ਉਹ ਤੇਰਾ ਭਲਾ ਹੋ ਜਾ, ਸੁੱਤੇ ਨੂੰ ਜਗਾ ਦਿੱਤਾ ਤੂੰ। ਪਿਛਲੇ ਸਾਲ ਉਹਨੇ ਦੱਸਿਆ ਕਿ ਜੀ ਉਹਨੇ ਐਮਬੀਏ 'ਚ ਜਾ ਕੇ ਕਾਲਜ ਨੂੰ ਦਿਖਾ ਕੇ ਰੂਲ ਐਮਬੀਏ ਦੀ ਫ੍ਰੀ ਸੀਟ ਲਈ ਹੈ। ਹੁਣ ਗੱਲ ਤੇ ਇਹ ਹੈ ਵੀ ਇੱਥੇ ਐਜੂਕੇਸ਼ਨ ਇੰਨੀ ਮਹਿੰਗੀ ਹੋ ਗਈ, ਜਾਂ ਗਵਰਨਮੈਂਟ ਸਕੂਲ ਕਾਲਜ ਨੇ ਜਿਨ੍ਹਾਂ ਦਾ ਅਸੀਂ ਪਹਿਲਾਂ ਪੱਤਾ ਫਾਰਤਾ ਵੀ ਨਹੀਂ ਹੈ, ਕਿਉਂ ਬੱਚੇ ਬਾਹਰ ਜਾਂਦੇ ਨੇ, ਕਿਉਂ ਅਸੀਂ ਉੱਜੜ ਜਾਣ ਡਏ ਹਾਂ, ਜਿਹਦਾ ਇੱਕ ਕਿੱਲਾ ਵੇਚ ਕੇ, ਜਿਹਦੀ ਇੱਕ ਘਰ ਹੈ ਵੇਚ ਕੇ, ਕਿਉਂਕਿ ਇੱਥੇ ਇੰਨੀ ਮਹਿੰਗੀ ਕਰਤੀ। ਮੈਂ ਨਾਂ ਨਹੀਂ ਲੈਂਦਾ ਪਰ ਲੈਣਾ ਪੈਣਾ, ਕਿਉਂਕਿ ਆਪਣੀ ਸਵੈ ਪੜਚੋਲ ਨਾ ਕੀਤੀ ਤਾਂ ਕੀ ਕੀਤਾ? ਗੁਰੂ ਰਾਮਦਾਸ ਦੇ ਨਾਂ ਤੇ ਅਸੀਂ ਮੈਡੀਕਲ ਕਾਲਜ ਖੋਲ੍ਹਿਆ। ਜੇ ਬੈਠੇ ਨੇ ਪ੍ਰਬੰਧਕ, ਕੋਈ ਦੱਸ ਸਕਦਾ ਉੱਥੇ ਫੀਸ ਕੀ ਹੈ? ਤੇ ਕੋਈ ਦੱਸ ਸਕਦਾ ਕਿਸੇ ਗੁਰਸਿੱਖ ਕਿਰਤੀ ਦਾ ਬੱਚਾ ਕਿਆ ਉੱਥੇ ਪੜ੍ਹਨ ਦਾ ਸੁਪਨਾ ਵੀ ਕਦੀ ਲੈ ਸਕਦਾ, ਭਾਵੇਂ ਉਹ ਜਿਹੜੇ ਮਰਜ਼ੀ ਚ ਆ ਜਾਏ, ਫਸਟ ਨੀਟ ਦੇ ਵਿੱਚ ਇੱਕ ਨੰਬਰ ਤੇ ਆ ਜਾਏ, ਜਿੱਥੇ ਅੱਸੀ ਲੱਖ ਇੱਕ ਕਰੋੜ ਰੁਪਏ ਦੀ ਜਾ ਕੇ ਐਮਬੀਬੀਐਸ ਹੁੰਦੀ ਹੈ? ਕਾਹਦੇ ਲਈ ਕੀਤਾ ਸੀ? ਔਰ ਆਪਣੇ ਸਾਡੇ ਬੱਚੇ ਹੋ ਜਾਂਦੇ ਨੇ, ਇਹ ਵੀ ਮੈਂ ਤੁਹਾਨੂੰ ਦੱਸ ਦਿਆਂ, ਔਰ ਉਹ ਫ੍ਰੀ ਚ ਹੁੰਦੇ ਨੇ। ਇਹ ਕਿੱਥੇ ਜਾਵਾਂਗੇ? ਜੇ ਪ੍ਰਬੰਧਕ ਮਿਆਰੀ ਦੀ ਕਰਨਾ, ਕਿਤੇ ਗੱਲ ਕਰਨੀ ਹੈ, ਮੈਰਿਟ ਤੇ ਆਇਆ ਬੱਚਾ ਇੱਕ ਚਾਹੀਦਾ ਹੁੰਦਾ ਕਾਲਜ ਨੂੰ ਤੇ ਉਹ ਨਹੀਂ ਦਾਖਲ ਕੀਤਾ ਜਾਂਦਾ, ਤੇ ਬੇ ਮੈਰਿਟ ਤੇ ਆਪਣੇ ਤਿੰਨ ਆਉਂਦੇ ਨੇ ਤੇ ਕਹਿੰਦੇ ਤਿੰਨੇ ਭਰਤੀ ਕਰ ਲਓ, ਕੋਈ ਨਹੀਂ ਜੀ। ਅਸੀਂ ਕਿਉਂ ਆਪਣੇ ਗੁਰਸਿੱਖ ਬੱਚਿਆਂ ਨੂੰ ਅਸੀਂ ਕਿਉਂ ਰੋਲਦੇ ਹਾਂ ਦਸ ਦਸ ਸਾਲ, ਉਹਨਾਂ ਨੂੰ ਟੈਂਪਰੇਰੀ ਜੌਬਸ ਦੇ ਕੇ, ਉਹਨਾਂ ਨੂੰ ਨਾ ਉਹਨਾਂ ਦਾ ਹੱਕ ਦੇ ਕੇ? ਜਿਹੜੀ ਜਵਾਨੀ ਹੈ ਉਹ ਚੌਵੀ ਤੋਂ ਲੈ ਕੇ ਚੌਂਤੀ ਸਾਲ ਤੱਕ ਦੀ ਹੈ, ਪੋਟੈਂਸ਼ੀਅਲ ਤੇ ਉਦੋਂ ਹੈ ਸਾਡੇ ਬੱਚਿਆਂ 'ਚ। ਉਹ ਪੀ ਐਚ ਡੀ ਕਰਕੇ ਉਹ ਪੰਦਰਾਂ ਪੰਦਰਾਂ ਹਜ਼ਾਰ ਤੇ ਬਾਰਾਂ ਬਾਰਾਂ ਹਜ਼ਾਰ ਤੇ ਰੁਲਦੇ ਨੇ, ਕਿਉਂ? ਉਹ ਕੀ ਪੜ੍ਹਾਉਣਗੇ? ਮੈਂ ਇੱਥੇ ਹੀ ਬਸ ਕਰ ਦਿੰਦਾ, ਫਿਰ ਉਹੀ ਪੜ੍ਹਾਉਣਗੇ ਜੋ ਸਾਡੇ ਹੁੰਦੇ ਚੁਟਕਲਾ ਸੁਣਾਉਂਦੇ ਸੀ ਕਿ ਮਾਸਟਰ ਜੀ ਪੜ੍ਹਾ ਰਹੇ ਸੀ ਕਲਾਸ ਦੇ ਵਿੱਚ, ਬਈ ਊੜਾ ਬੋਤਾ, ਊੜਾ ਬੋਤਾ, ਊੜਾ ਬੋਤਾ, ਤੇ ਇੰਸਪੈਕਟਰ ਸਾਹਿਬ ਆ ਗਏ ਤੇ ਉਹਨਾਂ ਕਹਾ ਮਾਸਟਰ ਜੀ ਕੀ ਪੜ੍ਹਾਈ ਜਾਂਦੇ ਹੋ? ਕਹਿੰਦੇ ਊੜਾ ਬੋਤਾ। ਕਹਿੰਦੇ ਊੜਾ ਊਠ ਹੁੰਦਾ। ਉਹ ਕਹਿੰਦੇ ਜੀ ਇੰਨੀ ਤਨਖਾਹ ਤੇ ਇਹੀ ਕੁਝ ਹੋਊਗਾ। ਬਹਿ ਕੇ ਵਿਚਾਰ ਲਈਏ, ਬਹਿ ਕੇ ਵਿਚਾਰ ਲਈਏ ਵਿਦਿਆ, ਕਿਉਂਕਿ ਬਾਬੇ ਨੇ ਕਿਹਾ ਨਾ ਜੀ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਫਿਰ ਵਿਦਿਆ ਬਾਰੇ ਵਿਚਾਰ ਕਰਾਂਗੇ ਤੇ ਠੀਕ ਹੋਏਗਾ। ਬਈ ਉਹ ਕਾਲਜ ਅਸੀਂ ਕਿਹਦੇ ਲਈ ਖੋਲ੍ਹੇ ਨੇ? ਐਗਰੀਕਲਚਰ ਯੂਨੀਵਰਸਿਟੀ ਦਾ ਇਹ ਕਹਿੰਦਾ ਬਈ ਢਾਈ ਏਕੜ ਦੀ ਐਵਰੇਜ ਜ਼ਮੀਨ ਹੈ, ਪੰਜਾਬ ਦੇ ਕਿਸਾਨ ਦੀ, ਤੇ ਉਹ ਕਿੱਥੇ ਹੈ? ਤੇ ਜੇ ਬੱਚਿਆਂ ਨੇ ਬਾਹਰ ਜਾਣਾ ਤੇ ਇਹ ਸਾਡੀ ਜ਼ਿੰਮੇਵਾਰੀ ਨਹੀਂ ਬੈਠਿਆਂ ਦੀ ਇੱਥੇ ਕਿ ਉਹਨਾਂ ਨੂੰ ਕੋਈ ਆਲਟਰਨੇਟਿਵ ਕੰਟਰੀ ਤੇ ਦੱਸ ਦਈਏ, ਕੋਈ ਫਿਜ਼ੀ ਵਰਗਾ, ਕੋਈ ਅਫਰੀਕਾ ਵਰਗਾ, ਜਿੱਥੇ ਤਿੰਨ ਹਜ਼ਾਰ ਰੁਪਏ ਨੂੰ ਕਿੱਲਾ ਮਿਲ ਜਾਂਦਾ। ਦੱਸਣਾ ਸ਼ੁਰੂ ਕਰਤਾ ਮੈਂ ਬੱਚਿਆਂ ਨੂੰ। ਉਹ ਗੱਲ ਸੁਣੋ ਓਏ, ਮੈਂ ਤਾਂ ਕੋਈ ਹੋਰ ਵੀ ਲਫ਼ਜ਼ ਵਰਤ ਜਾਂਦਾ ਮੁੰਡਿਆਂ ਨੂੰ ਤਾਂ। ਉਹ ਰੱਬ ਦਾ ਵਾਸਤਾ ਜੇ, ਉਹ ਇਕੱਠੇ ਹੋ ਕੇ ਜਾ ਕੇ ਓਏ ਤੀਹ ਤੀਹ ਲੱਖ ਲਾਉਂਦੇ ਹੋ, ਨਾਲੇ ਰੁਲਦੇ ਹੋ ਉੱਥੇ ਜਾ ਕੇ। ਆ ਇਕੱਠੇ ਹੋ ਕੇ ਨਾ ਸੱਤਰ ਅੱਸੀ ਲੱਖ ਇਕੱਠਾ ਕਰ ਲਓ, ਜਾ ਕੇ ਇੰਨੇ ਕਿੱਲੇ ਲਾ ਕੇ ਵਾਹੀ ਜਾਓ, ਨਾਲੇ ਇਸ ਤੋਂ ਜ਼ਿਆਦਾ ਸਰਦਾਰੀ ਉੱਥੇ ਹੋਏਗੀ। ਜੇ ਇੰਨਾ ਹੀ ਫਿਰ ਕਦੀ ਸਮਾਂ ਮਿਲਿਆ ਤਾਂ ਬਹਿ ਕੇ ਕੁਝ ਕੁ ਵਿਚਾਰਾਂ ਬੰਦ ਕਮਰੇ 'ਚ ਕਰਨ ਵਾਲੀਆਂ ਨੇ, ਇਹ ਵੀ ਮੈਂ ਬੇਨਤੀ ਕਰਦੇ ਹਾਂ।